ਜਿਹੜੇ ਆਪਣੇ ਆਪ ਨੂੰ ਅਕਾਲੀ ਕਹਿੰਦੇ ਨੇ ਬਾਦਲ ਵਰਗੇ ਸੁਖੀ ਗੱਪੇ ਵਰਗੇ ਆ ਸੁਖਾ ਗੱਪੀ ਆ ਨਾ ਇਹ ਕਹਿੰਦਾ ਮੈਂ ਹੀ ਆ ਪੰਜਾਬ ਦਾ ਬਾਰਿਸ਼ ਮੈਂ ਆ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਮੈਂ ਪੁੱਛਣਾ ਚਾਹੁੰਦਾ ਵੀ মিডিਆ ਨੂੰ ਕਹਣਾ ਚਾਹੁੰਦਾ ਪੁੱਛਿਓ ਵੀ ਸੁਖਿਆ ਗੱਪੀਆ ਤੂੰ ਉਹ ਦਿਨ ਕਾਲਤਾਖਰ ਸਾਹਿਬ ਦੇ ਦੋ ਤਰੀਕ ਨੂੰ ਗੱਪ ਮਾਰਦਾ ਸੀ ਕਿ ਜਾਂ ਹੁਣ ਮਾਰਦਾ ਤੂੰ ਦੋ ਤਰੀਕ ਨੂੰ ਸੱਚ ਬੋਲਿਆ ਸੀ ਜਾਂ ਹੁਣ ਸੱਚ ਬੋਲਿਆ ਆਹੀ ਗੱਲਾਂ ਪੁੱਛ ਲਿਓ ਨਿਰਣਾ ਹੋ ਜਾਊਗਾ ਇਸ ਕਰਕੇ ਖਾਲਸਾ ਜੀ ਜਿਹੜੀ ਕਾਂਗਰਸ ਹੈ ਉਹਨਾਂ ਨੇ ਵੀ ਸਾਨੂੰ ਮਾਰਿਆ ਕਾਲ ਤੱਕ ਸਦਾ ਢੋਆਇਆ ਤੇ ਜਿਹੜੇ ਆਪ ਵਾਲੇ ਦੰਦਨਾਂ ਵਧਰਾਉਂਦੇ ਫਿਰਦੇ ਨੇ ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ ਹੁਣ ਹੁਣ ਆਉਣਾ ਹੈ ਪਾਰਸ ਪੰਜਾਬ ਦਾ ਜਿਹੜਾ ਜੂਥ ਖੜਾ ਹੈ ਆ ਜਿਹੜਾ ਠਾਠਾ ਮਾਰਦਾ ਅਸਲ ਖਾਲਸਾ ਪੰਥ ਹੈ ਤੇ ਰਾਜ ਕਰੇਗਾ ਖਾਲਸਾ ਆ ਕੀ ਰਹੇ ਨਾ ਕੋਈ ਖੁਆਰ ਹੋਏ ਸਾਂ ਮਿਲਾਂਗੇ ਬਚੇ ਸੰਜੋਗ ਹੋਏ ਜਿਹੜਾ ਇੱਕ ਸਰਨ ਦੇ ਵਿੱਚ ਆਉ ਖਾਲਸਾ ਪੰਥ ਦੇ ਉਹੀ ਬਚੂਗਾ ਨਹੀਂ ਸਭ ਕਲੇਟਰੀ ਹੋ ਜਾਣਗੇ ਗੱਲ ਚੱਲਦੀ ਆ 2027 ਦੇ ਵਿੱਚ ਪੰਜੜਾ ਸੀਐਮ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਆਪਾਂ ਨੇ ਬੋਲੋ ਨਿਹਾਲ ਇਹ ਬਣਨਾ ਤਾਂ ਹੀ ਆ ਜਦੋਂ ਅਸੀਂ ਸਾਰੇ ਇਕੱਤਰ ਹੋ ਕੇ ਚੱਲਾਂਗੇ ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਬਾਈ ਦੀਪ ਸਿੱਧੂ ਦੀ ਜਿਹੜੀ ਬਣਾਈ ਹੋਈ ਜਥੇਬੰਦੀ ਬਾਅਦਸ ਪੰਜਾਬ ਦੇ ਅੱਜ ਸ਼ਰੋਮਣੀ ਅਕਾਲੀ ਦਲ ਬਾਅਦਸ ਪੰਜਾਬ ਦੇ ਰਾਜਨੀਤਿਕ ਪਾਰਟੀ ਬਣ ਚੁੱਕੀ ਹੈ ਉਹਦੇ ਤਹਿਤ ਇਲੈਕਸ਼ਨਾਂ ਲੜੀਆਂ ਜਾਣੀਆਂ ਨੇ ਮੈਂ ਬਾਪੂ ਜੀ ਹੁਣਾਂ ਨੂੰ ਇਸ ਜਥੇਬੰਦੀ ਦੇ ਜਿਹੜੇ ਮੋਢੀ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਨਾ ਮੈਂ ਤਾਂ ਸੁਝਾਅ ਦੇਣਾ ਹੈ ਮੈਨੂੰ ਕਿਸੇ ਟਿਕਟ ਦਾ ਤੁਹਾਡੀ ਦਾ ਲੋੜ ਨਹੀਂ ਹੈਗੀ ਨਾ ਮੈਂ ਐਮਐਲਏ ਬਣਨਾ ਨਾ ਐਮਪੀ ਬਣਨਾ ਸਾਨੂੰ ਲੋੜ ਹੀ ਨਹੀਂ ਹੈ ਅਸੀਂ ਪੰਥ ਦੀ ਸੇਵਾ ਕਰਨੀ ਆ ਪਰ ਜਿਹੜੀਆਂ ਕਮੀਆਂ ਨੇ ਜਿਹੜੇ ਸੁਝਾਅ ਨੇ ਪਾਰਟੀ ਨੂੰ ਜਿਤੇਉਣ ਦੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਅਸੀਂ ਉਹ ਦੱਸਣੇ ਨੇ ਭਾਈ ਜਗਤਾਰ ਸਿੰਘ ਹਮਾਰਾ ਪੰਥ ਦਾ ਜਥੇਦਾਰ ਹੈ ਸਭ ਤੋਂ ਪਹਿਲਾਂ ਉਹਦਾ ਨਾਮ ਲਿਆ ਕਰੋ ਜਥੇਦਾਰ ਭਾਈ ਜਗਤਾਰ ਸਿੰਘ ਹਮਾਰਾ ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਖਾਲਸਾ ਤੇਰੀ ਸੋਚ ਤੇ ਅੱਜ ਅਸੀਂ ਉਹਨਾਂ ਦੀ ਸੋਚ ਦੇ ਤੁਰਨਾ ਜਿਨ੍ਹਾਂ ਨੇ ਪੰਜਾਬ ਨੂੰ ਬਚਾਇਆ ਜਿਹੜੇ ਪ੍ਰਾਤਨ ਬੰਦੀ ਸਿੰਘ ਸਾਡੇ ਦਿਲਾਂ ਦੇ ਵਿੱਚ ਬੰਦ ਨੇ ਜਿਹੜੇ ਹੁਣ ਵਰਤਮਾਨ ਦੇ ਵਿੱਚ ਫੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਰਿਹਾ ਕਰਉਣਾ ਹੈ ਖਾਲਸਾ ਜੀ ਅੱਜ ਮਨ ਦੇ ਵਿੱਚ ਦੁੱਖ ਵੀ ਹੁੰਦਾ ਜਦੋਂ ਕਈ ਸਾਡੇ ਭਾਈ ਇੱਥੇ ਨਹੀਂ ਪਹੁੰਚਦੇ ਜਿਹੜਾ ਦੀਪ ਸਿੱਧੂ ਦਾ ਗਰੁੱਪ ਹੈ ਪਾਈ ਮਨਜੀਤ ਸਿੰਘ ਮਨਦੀਪ ਸਿੱਧੂ ਉਹ ਨਹੀਂ ਆਇਆ ਹੈਗਾ ਉਹ ਕਿੱਧਰ ਚਲੇ ਗਿਆ ਉਹਨਾਂ ਨੂੰ ਵੀ ਨਾਮ ਲੜਾਵੋ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਇਲੈਕਸ਼ਨ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਜੜੀ ਇੱਥੇ ਅਗਲੇ ਸਾਲ ਕਾਨਫਰੰਸ ਹੋਣੀ ਹੈ 26 ਦੇ ਵਿੱਚ ਉਤੋਂ ਕੀ ਹੋਣਾ ਉਦੋਂ ਫਿਰ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਤੁਸੀਂ ਅਨਾਉਂਸ ਖੜਨੇ ਨੇ ਅਸੀਂ ਫਲਾਨਾ ਦਾ ਕੈਂਡੀਡੇਟ ਰਾਮ ਆ ਖੜੂਗਾ ਆ ਇਲੈਕਸ਼ਨ ਲੜੂਗਾ ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਹੈ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਭਾਈ ਅਮਰਪਾਲ ਸਿੰਘ ਬੜੇ ਵੀ ਸਰਕਾਰ ਨੇ ਸਾਡੇ ਵਿੱਚ ਪਿੱਠੂ ਜਿਹੜੇ ਸੀ ਉਹ ਬਾੜ ਤੇ ਸੀਗੇ ਤਾਂ ਹੀ ਅੱਜ ਭਾਈ ਅਮਰਪਾਲ ਸਿੰਘ ਹੁਣੀ ਉੱਥੇ ਬੈਠੇ ਨੇ ਉਹਨਾਂ ਦੀ ਦੇਣ ਆ ਜਿਹੜੇ ਸਰਕਾਰੀ ਨੁਮਾਇੰਦੇ ਸਾਡੇ ਦੇ ਬਣ ਗਏ ਤੇ ਤੇ ਅੱਜ ਵੀ ਸਾਡੇ ਵਿੱਚ ਸਰਕਾਰੀ ਨੁਮਾਇੰਦੇ ਪੜ ਗਏ ਨੇ ਤੁਸੀਂ ਸੁਚੇਤ ਰਹਣਾ ਉਹਨਾਂ ਤੋਂ ਜਿਨ੍ਹਾਂ ਨੂੰ ਤੁਸੀਂ ਇਹ ਬਾਗ ਡੋਰ ਐ ਪਾਰਸ ਪੰਜਾਬ ਦੇ ਜਥੇਬੰਦੀ ਦੀ ਸੌਂਪ ਰਹੇ ਹੋ ਨਾ ਉਨਾ ਵਿੱਚ ਕਈ ਸਰਕਾਰੀਆਂ ਨੇ ਨਾਂ ਵੀ ਤੁਹਾਨੂੰ ਦੱਸਾਂਗੇ ਬੋਲ ਬੋਲ ਕੇ ਕਿਹੜੇ ਕਿਹੜੇ ਨੇ ਉਹਨਾਂ ਨੂੰ ਪਾਸੇ ਹਟਾਓ ਜਿਹੜੇ ਅਸਲ ਪਾਰਸ ਨੇ ਪੰਜਾਬ ਦੇ ਉਹਨਾਂ ਨੂੰ ਲੈ ਕੇ ਆਉਣਾ ਤੇ ਮੈਂ ਬੇਨਤੀ ਕਰਨਾ ਚਾਹੁੰਨਾ ਪੈਸੇ ਲੈ ਕੇ ਨਾ ਟਿਕਟ ਦੇ ਦਿਓ ਵੀ ਪੈਸੇ ਲੈ ਲੈ ਫਲਾਣੇ ਦੇ ਖਰਚੇ ਕਰਨਾ ਆਹ ਕੈਂਡੀਡੇਟ ਹੈ ਮੈਂ ਕਹਿਣਾ ਚਾਹੁੰਨਾ 117 ਹਲਕੇ ਨੇ ਤੇ 117 ਹਲਕਿਆਂ ਦੇ ਵਿੱਚ ਉਹਨਾਂ ਨੂੰ ਵੀ ਹਰੇਕ ਹਲਕੇ ਦੇ ਵਿੱਚ ਆਪਣਾ ਕੈਂਡੀਡੇਟ ਤੁਸੀਂ ਸਾਨੂੰ ਨੋਅ ਦਿਓ ਨਾਮ ਲਿਖ ਕੇ ਦਿਓ ਇੱਕ ਹਲਕੇ ਦੇ ਵਿੱਚੋਂ 20 ਨ ਆਉਂਦੇ ਨੇ 50 ਨ ਆਉਂਦੇ ਨੇ ਤਾਂ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਗੁਰੂ ਚਰਨਾ ਦੇ ਵਿੱਚ ਪਰਚੀ ਪਾਵ ਤੇ ਜਿਹੜੀ 50 ਪਾਤੀਆਂ ਜਾਂ 100 ਆਈ ਹੋਈ ਹੈ ਉਹਦਾ ਨਾਮ ਕੱਢੋ ਵੀ ਆ ਫਲਾਨਾ ਇਹ ਨਿਕਲਿਆ ਇਹ ਸਾਰਿਆਂ ਨੂੰ ਪ੍ਰਵਾਨ ਹੋਊਗਾ ਐ ਟਿਕਟਾਂ ਦਿਓ ਫੇਰ ਭਗਵੰਤ ਮਾਰਨੇ 92 ਸਿੱਤੇ ਨੇ ਤੁਸੀਂ 117 ਸੀਟਾਂ ਜਿੱਤੋਗੇ 117 ਜਿੱਤਾਂ ਹੋਏ ਜਿਹੜੇ ਸਾਡੇ ਵੀਰ ਗਿੱਲੇ ਸ਼ਿਕਵੇ ਕਰਕੇ ਮਨਦੀਪ ਸਿੱਧੂ ਹੋਣੀ ਹੋਰ ਜਿਹੜੇ ਦੂਰ ਜਾ ਗਏ ਨੇ ਸਾਥ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ ਅਸੀਂ ਮੁੱਟ ਬੰਨਣਾ ਪੰਜਾਬ ਦਾ ਇੱਥੇ ਖਾਲਸਾ ਰਾਜ ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ ਆ ਹੁਣ ਦੇਖ ਲਿਓ 27 ਦੇ ਵਿੱਚ ਜਦੋਂ ਭਾਈ ਅਮਰਪਾਲ ਸਿੰਘ ਸੀਐਮ ਬਣ ਗਿਆ ਫੇਰ ਖਾਲਸਾ ਰਾਜ ਹੋਣਾ ਬੰਦੀ ਸਿੰਘ ਰਿਹਾ ਹੋਣਗੇ ਅਸੀਂ ਤਾਂ ਤੁਹਾਨੂੰ ਸੁਝਾਅ ਦੇਣੇ ਨੇ ਗੁਰਮਖੋ ਇਹ ਪਾਲਸ ਪੰਜਾਬ ਦੇ ਜਥੇਬੰਦੀ ਭਾਈ ਦੀਪ ਸੁੱਧੂ ਦੀ ਤਿਆਰ ਕੀਤੀ ਹੋਈ ਹੈ ਅੱਜ ਇੱਕ ਹੋਰ ਮੇਰੇ ਮਨ ਨੂੰ ਬਹੁਤ ਛੱਟ ਲੱਗੀ ਇੱਕ ਸਪਲੀਮੈਂਟ ਸਪਿਆ ਹੋਇਆ ਅਖਬਾਰ ਦੇ ਵਿੱਚ ਉਹਦੇ ਵਿੱਚ ਦੀਪ ਸੁੱਧੂ ਦੀ ਫੋਟੋ ਹੈ ਨਹੀਂ ਉਹਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਪਿੰਡ ਨਾਲੇ ਦੀ ਫੋਟੋ ਹੈ ਨਹੀਂ ਉਹਦੇ ਵਿੱਚ ਭਾਈ ਜਗਤਾਰ ਸਿੰਘ ਹਵਾਰੇ ਦੀ ਫੋਟੋ ਹੈ ਨਹੀਂ ਓਏ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ ਇਹ ਤੁਹਾਡਾ ਫਰਜ਼ ਜੇ ਅਸੀਂ ਸ਼ਹੀਦਾਂ ਨੂੰ ਭੁੱਲ ਗਏ ਸਾਡੇ ਵੱਡੇ ਵੱਡਿਆਂ ਨੂੰ ਭੁੱਲ ਗਏ ਫਿਰ ਕਿਵੇਂ ਕਾਮਯਾਬ ਹੋਵਾਂਗੇ ਅਸੀਂ ਭਾਈ ਅਮਰਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਆ 2027 ਦੇ ਵਿੱਚ ਅਵਸ ਬਣੂਗਾ ਭਾਈ ਦੀਪ ਸਿੱਧੂ ਦੇ ਇਹ ਬੋਲ ਨੇ ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ ਭੱਜਣ ਵਾਲੇ ਨੂੰ ਧਰਤੀ ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ 2027 ਦੇ ਵਿੱਚ ਦੋਨੇ ਲੈ ਕੇ ਹਟਾਂਗੇ ਜੇ ਕੋਈ ਤੁਹਾਹ ਤੋਂ ਕਾਬੂ ਨਹੀਂ ਨਾ ਆਉਂਦਾ ਭੱਜਦੇ ਨੇ ਜਿਹੜੇ ਪਰਾਤਨ ਜਿਹੜੇ ਸਾਡੇ ਬੰਦੇ ਨੇ ਸਾਨੂੰ ਬੁਲਾ ਲਿਆ ਕਰੋ ਮੀਟਿੰਗ ਦੇ ਵਿੱਚ ਅਸੀਂ ਹਾਜ਼ਰ ਹੋ ਜਾਇਆ ਕਰਾਂਗੇ ਅਸੀਂ ਹੱਥ ਜੋੜਦਾਗੇ ਉਹਨਾਂ ਅੱਗੇ ਆਓ ਰਲ ਕੇ ਏਕਤਾ ਦੇ ਵਿੱਚ ਰਹਿ ਕੇ ਆਪਾਂ ਨੇ ਇਲੈਕਸ਼ਨ ਲੜਨੀ ਹੈ ਇਹ ਖਾਲਾਜੀ ਦਾ ਬੜਾ ਨਹੀਂ 70 ਸਾਲਾਂ ਤੋਂ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਰਹੇ ਆ ਰਹੇ ਨੇ ਜਿਹੜੇ ਪੰਜਾਬ ਦੇ ਰਾਖੇ ਬਣਦੇ ਰਹੇ ਨੇ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਕੋਈ ਮਾੜੀ-ਮੋਟੀ ਗੱਲ ਨਹੀਂ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਤਹਈਆ ਇਲੈਕਸ਼ਨ ਲੜਨੀ ਪੈਣੀ ਹੈ ਤੇ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਿੰਦੇ ਨੇ ਬਾਦਲ ਵਰਗੇ ਸੁਖੀ ਗੱਪੇ ਵਰਗੇ ਆ ਸੁੱਖਾ ਗੱਪੀ ਆ ਨਾ ਇਹ ਕਹਿੰਦਾ ਮੈਂ ਹੀ ਆ ਪੰਜਾਬ ਦਾ ਬਾਰਿਸ਼ ਮੈਂ ਹੀ ਆ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਮੈਂ ਪੁੱਛਣਾ ਚਾਹੁੰਦਾ ਵੀ ਮੀਡੀਆ ਨੂੰ ਕਹਿਣਾ ਚਾਹੁੰਦਾ ਪੁੱਛਿਓ ਵੀ ਸੁੱਖਿਆ ਗੱਪੀਆ ਤੂੰ ਉਹ ਦਿਨ ਕਾਲ ਤਖਤ ਸਾਹਿਬ ਦੇ 2 ਤਰੀਕ ਨੂੰ ਗੱਪ ਮਾਰਦਾ ਸੀ ਕਿ ਜਾਂ ਹੁਣ ਮਾਰਦਾ ਤੂੰ 2 ਤਰੀਕ ਨੂੰ ਸੱਚ ਬੋਲਿਆ ਸੀ ਜਾਂ ਹੁਣ ਸੱਚ ਬੋਲਿਆ ਆਹੀ ਗੱਲਾਂ ਪੁੱਛ ਲਿਓ ਨਿਰਣਾ ਹੋ ਜੂਗਾ ਇਸ ਕਰਕੇ ਖਾਲਸਾ ਜੀ ਜਿਹੜੀ ਕਾਂਗਰਸ ਹੈ ਉਹਨਾਂ ਨੇ ਵੀ ਸਾਨੂੰ ਮਾਰਿਆ ਕਾਲ ਤੱਕ ਸਦਾ ਢੋਆਇਆ ਤੇ ਜਿਹੜੇ ਆਪ ਵਾਲੇ ਦੰਦ ਨੰਬ ਦਿਣਾਉਂਦੇ ਫਿਰਦੇ ਨੇ ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ ਹੁਣ ਹੁਣ ਆਉਣਾ ਹੈ ਪਾਰਸ ਪੰਜਾਬ ਦਾ ਜਿਹੜਾ ਜੂਸ ਖੜਾ ਹੈ ਆ ਜਿਹੜਾ ਠਾਠਾ ਮਾਰਦਾ ਅਸਲ ਖਾਲਸਾ ਪੰਥ ਹੈ ਰਾਜ ਕਰੇਗਾ ਖਾਲਸਾ ਆਖੀ ਰਹੇ ਨਾ ਕੋਈ ਫਵਾਰ ਹੋਏ ਸਾਂ ਮਿਲेंगे ਬਚੇ ਸੰਜੋਹ ਹੋਏ ਜਿਹੜਾ ਇੱਕ ਸਰਨ ਦੇ ਵਿੱਚ ਆਉ ਖਾਲਸਾ ਪੰਥ ਦੇ ਉਹੀ ਬਚੂਗਾ ਨਹੀਂ ਸਭ ਕਲੇ ਟੈਰਟਰੀ ਹੋ ਜਾਣਗੇ ਆਓ ਖਾਲਸਾ ਜੀ ਆਪਾਂ ਨੇ ਪਾਈ ਅਮਰਤਪਾਲ ਸਿੰਘ ਹੋਂ ਦਾ ਸਾਧਣਾ ਐ ਐਮਪੀ ਭਾਈ ਸਰਬਜੀਤ ਸਿੰਘ ਮਲੋਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਬਾਪੂ ਜੀ ਨੂੰ ਬੜੀ ਬੇਨਤੀ ਕਰਨਾ ਚਾਹੁੰਦਾ ਜਿਹੜੇ ਸਾਡੇ ਵੀਰ ਬਨਾਣੇ ਟਕਸਾਲੀ ਨੇ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਰੋ ਜੇ ਕੋਈ ਗਿੱਲਾ ਸਿਵਕਵਾ ਹੈਗਾ ਬੈਠ ਲੋ ਅਸੀਂ ਵੀ ਤੁਹਾਡੇ ਨਾਲ ਬੈਠਣ ਨੂੰ ਤਿਆਰ ਆ ਅਸੀਂ ਤੁਹਾਡੇ ਵਿੱਚ ਸ਼ਾਮਲ ਹੋ ਜਾਾਂਗੇ ਮੈਂ ਪਹਿਲਾਂ ਹੀ ਫੇਰ ਕਿਹੜਾ ਚੋਣਾ ਟੋਣਾ ਮੈਨੂੰ ਕੋਈ ਟਿੱਕ ਦਾ ਲਾਲਚ ਨਹੀਂ ਹੈ ਮੈਂ ਐਮਐਲ ਨਹੀਂ ਬਣਨਾ ਅਸੀਂ ਪੰਥ ਦੀ ਸੇਵਾ ਕਰਨੀ ਹੈ ਜਿਹੜਾ ਕੋਈ ਟੇਡਾ ਟੂਡਾ ਇੱਧਰ ਚੱਲੂਗਾ ਨਾ ਫੇਰ ਉਹਨੂੰ ਸਿੱਧਾ ਕਰਨ ਵੀ ਅਸੀਂ ਜਾਣਦੇ ਆ ਇੱਕ ਖਾਲਸਾ ਪੰਥ ਹੈ ਅਸੀਂ ਤਾਂ ਤੁਹਾਨੂੰ ਆਰਾਂ ਨਾਲ ਤੋਰਾਂਗੇ ਆਰਾਂ ਨਾਲ ਕੱਲ ਨੂੰ ਇਹ ਨਾ ਕਹੋ ਵੀ ਸਾਨੂੰ ਇੱਕ ਹੀ ਜਾਂਦਾ ਬਾਬਾ ਅਸੀਂ ਸੱਚ ਬੋਲਣਾ ਸੱਚ ਦੇ ਪੁਜਾਰੀ ਆ ਜਿਹੜਾ ਕੋਈ ਮੜਾ ਜਾਂ ਛੜਕਿਆ ਉਹਨੂੰ ਫਿਰ ਫਲੀਤੇ ਵੀ ਲਿਆਉਣਾ ਜਾਣਦੇ ਆ ਇਹ ਕਿਸੇ ਦੇ ਪਿਓ ਦੀ ਪਾਰਟੀ ਨਹੀਂ ਇਹ ਪੰਥ ਦੀ ਪੰਜਾਬ ਦੀ ਪਾਰਟੀ ਆ ਬਾਦਸ ਪੰਜਾਬ ਦੇ ਤੇ ਜੀਬ ਸੁੱਧੂ ਨੇ ਇਹ ਵੀ ਕਿਹਾ ਸੀ ਕੋਈ ਗੱਲ ਅੱਜ ਤੱਕ ਉਹਦੀ ਕਾਲੀ ਨਹੀਂ ਕਹੀ ਕਿ 2027 ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਤੇ ਸਾਡੀ ਸਰਕਾਰ ਬਣੂਗੀ ਉਹ ਤੁਹਾਡੇ ਸਾਹਮਣੇ ਆ ਹੁਣ ਜੋ ਚਾਂਸ ਜੋ ਬਣਦੇ ਜਾਂਦੇ ਨੇ ਸਾਰਾ ਕੁਝ ਹੋਊਗਾ ਗੁਰੂ ਭਲਾ ਕਰੇ ਛੱਤੇ ਮੇਰ ਪਰ ਹੱਥ ਰੱਖੇ 27 ਜਿਹੜਾ 27 ਦਾ ਨਕਸ਼ਣ ਹੈ 27 ਆ ਦੂਰ ਨਹੀਂ ਹੈਗਾ ਸਾਰੇ ਬੰਦੀ ਸਿੰਘ ਅਸੀਂ ਰਿਹਾ ਕਰਾਉਣੇ ਨੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਉਹ ਬੋਲੋ ਭੁੱਲ ਗਏ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਾਰਿਸ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਾਰਸਾਂ ਸਾਨੂੰ ਸਤਗੁਰਾਂ ਨੇ ਸਿੰਘ ਸਜਾਇਆ ਹੈ ਖਾਲਸਾ ਸਜਾਇਆ ਹੈ ਅਸੀਂ ਸੱਚ ਦੇ ਰਾਹ ਦੇ ਪਾੰਦੀਆਂ ਤੇ ਸੱਚ ਦੇ ਨਾਲ ਖੜੇ ਆ ਜਦੋਂ ਕੋਈ ਡੋਲਣ ਲੱਗਿਆ ਭੱਜਣ ਲੱਗਿਆ ਗੁਰੂ ਦਾ ਆਸਰਾ ਲੈ ਲਿਆ ਕਰੋ ਪੁਲਾਚਕਾਂ ਦੀ ਖੇਮਾਂ ਬਹੁਤ ਘਸਾ ਬੋਲਣ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਤੁਹਾਡੇ ਨਾਲ ਖੜੇ ਆ ਹਮੇਸ਼ਾ ਜਿਹੜਾ ਕੋਈ ਪੰਜਾਬ ਦੀ ਪੰਥ ਦੀ ਗੱਲ ਕਰਦਾ ਅਸੀਂ ਉਹਦੇ ਨਾਲ ਖੜੇ ਆ ਡੋਲਿਓ ਨਾ ਡਰਿਓ ਨਾ ਸਰਕਾਰਾਂ ਨੂੰ ਆਉਂਦੀਆਂ ਜਾਂਦੀਆਂ ਨੇ ਨਾ ਪਰ ਸਤਾਈ ਦੇ ਵਿੱਚ ਸਾਡੀ ਖਾਲਸਾ ਪੰਥ ਦੀ ਸਰਕਾਰ ਬਣਣੀ ਆ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Vai gordice aqui pati